350 ਸਾਲਾ ਸ਼ਹੀਦ ਭੇਟ ਦਿਵਸ ਮੋਗੇ ਦੇ ਵਿੱਚ ਮਨਾਇਆ ਜਾ ਰਿਹਾ। ਸੋ ਬਿਲਕੁਲ ਜੇ ਗੱਲ ਕਰੀਏ, ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਤੇ ਜਥੇਦਾਰ ਕੁਲਵਿੰਦਰ ਸਿੰਘ ਜੀ ਵੀ ਸਾਡੇ ਨਾਲ, ਗੱਲਬਾਤ ਜਿਹੜੀ ਜ਼ਰੂਰ ਹੈ ਉਹ ਕਰ ਲੈਣ। ਜੇ ਗੱਲ ਕਰੀਏ ਭਾਵੇਂ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਗੱਲ ਕਰ ਲਈਏ ਤੇ ਭਾਵੇਂ ਹੋਰ ਮੁੱਦਿਆਂ ਦੀ ਗੱਲ ਕਰ ਲਈਏ, ਜਥੇਦਾਰ ਸਾਹਿਬ ਹਮੇਸ਼ਾ ਹਰ ਕਿਸੇ ਦੀ ਮਦਦ ਦੇ ਲਈ ਤਿਆਰ ਰਹਿੰਦੇ ਨੇ। ਸੋ ਜਥੇਦਾਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ। ਬਾਬਾ ਜੀ, ਜਿਹੜਾ ਪ੍ਰੋਗਰਾਮ ਮਨਾਇਆ ਜਾ ਰਿਹਾ, ਕਿਹੜੀ ਜਗ੍ਹਾ ਮਨਾਇਆ ਜਾ ਰਿਹਾ ਤੇ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਕਿ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸੀਸ ਭੇਟ ਮਾਰਚ ਵੀ ਹੁੰਦਾ ਹੈ, ਉਸੇ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆ ਮੋਗੇ ਦੇ ਵਿੱਚ ਬੰਧਨੀ ਕਲਾ ਦਾਣਾ ਮੰਡੀ 'ਚ, ਜਿੱਥੇ ਕਿ ਸੀਸ ਭੇਟ ਦਿਵਸ ਮਨਾਇਆ ਜਾ ਰਿਹਾ ਹੈ ਬੜੀ ਚੜ੍ਹਦੀ ਕਲਾ 'ਚ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਸਦਾਨੰਦ ਜੀ, ਬਾਬਾ ਜੀਵਨ ਸਿੰਘ ਜੀ, ਜਿਹੜੇ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਜਿਨ੍ਹਾਂ ਦੀ ਵੀ ਸ਼ਹੀਦੀ ਹੋਈ ਹੈ, ਜਿਵੇਂ ਭਾਈ ਜੈਤਾ ਜੀ ਸੀਸ ਲੈ ਕੇ ਆਏ ਆ, ਉਹਨਾਂ ਸਾਰਿਆਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਬੰਧਨੀ ਕਲਾ ਮੋਗਾ ਦੇ ਵਿੱਚ 24 ਤਰੀਕ ਨੂੰ ਦਿਨ ਐਤਵਾਰ 10 ਵਜੇ ਉੱਥੇ ਅਖੰਡ ਪਾਠ ਸਾਹਿਬ ਦੇ ਬੜੀ ਚੜ੍ਹਦੀ ਕਲਾ 'ਚ ਭੋਗ ਪਾਏ ਜਾਣਗੇ।
ਜੀ
ਪਹਿਲੋਂ ਸਥਾਨ ਤੇ, ਫਿਰ ਦਾਣਾ ਮੰਡੀ ਦੇ ਵਿੱਚ ਬੰਧਨੀ ਕਲਾ।
ਤੇ ਸੰਗਤ ਨੂੰ ਕੀ ਅਪੀਲ ਹੈ ਬਾਬਾ ਜੀ?
ਸਮੁੱਚੀ ਸੰਗਤ ਨੂੰ ਇਹੀ ਬੇਨਤੀ ਆ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆਪਾਂ ਨੂੰ ਕੁਰਬਾਨੀ ਨੂੰ ਮੁੱਖ ਰੱਖਦੇ ਆ ਉਹਨਾਂ ਦਾ ਸ਼ਹੀਦੀ ਜਿਹੜਾ ਸਮਾਗਮ ਹੈ 350 ਸਾਲਾ, ਉਹਦੀ ਯਾਦ ਨੂੰ ਮੁੱਖ ਰੱਖਦੇ ਆ, ਜਿਵੇਂ ਭਾਈ ਸਤੀ ਦਾਸ ਦੀ ਕੁਰਬਾਨੀ, ਮਤੀ ਦਾਸ ਦੀ, ਭਾਈ ਦਿਆਲਾ ਜੀ, ਭਾਈ ਸਦਾਨੰਦ ਜੀ, ਬਾਬਾ ਜੀਵਨ ਸਿੰਘ ਦੀ ਕੁਰਬਾਨੀ, ਕਿੰਨਾ ਹਾਲਾਤਾਂ 'ਚ ਉਹ ਸੀਸ ਲੈ ਕੇ ਆਏ ਸੀ, ਉਹ ਸਾਰਿਆਂ ਨੂੰ ਮੁੱਖ ਰੱਖਦੇ ਉਹ ਸਮਾਗਮ ਕਰਵਾਇਆ ਜਾ ਰਿਹਾ ਹੈ।
ਜੀ,
ਸਮੁੱਚੀ ਉੱਥੋਂ ਦੀ ਆ ਕਮੇਟੀ ਖੜੀ ਆ, ਪੰਥ ਖਾਲਸਾ ਖੜਾ ਹੈ ਤੇ ਬੜੀ ਚੜ੍ਹਦੀ ਕਲਾ 'ਚ ਆਪਾਂ ਸਮਾਗਮ ਮਨਾਉਣਾ ਉਹਨਾਂ ਦੀ ਯਾਦ ਦੇ ਵਿੱਚ, ਜਿਹੜਾ ਕਿ ਕੌਮ ਨੂੰ ਚੰਗਾ ਸੰਦੇਸ਼ ਦਿੱਤਾ ਜਾਵੇ ਤੇ ਸਾਡੇ ਬੱਚਿਆਂ ਨੂੰ ਇਤਿਹਾਸ ਦਾ ਪਤਾ ਲੱਗ ਸਕੇ ਵੀ ਭਾਈ ਸਤੀ ਦਾਸ ਜੀ ਦਾ ਪਿਛੋਕੜ ਕੀ ਸੀ, ਭਾਈ ਮਤੀ ਦਾਸ ਦਾ, ਭਾਈ ਦਿਆਲੇ ਦਾ, ਭਾਈ ਸਦਾਨੰਦ ਦਾ, ਬਾਬਾ ਜੀਵਨ ਸਿੰਘ ਦਾ, ਜਿਨ੍ਹਾਂ ਦੀ ਏਡੀ ਕੁਰਬਾਨੀ, ਜਿਨ੍ਹਾਂ ਦੇ ਚਾਰ ਪੁੱਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਸ਼ਹੀਦ ਹੋਏ। ਬਾਬਾ ਜੀਵਨ ਸਿੰਘ ਦੇ ਦੋ ਸਰਸਾ ਦੇ ਸ਼ਹੀਦ ਹੋਏ, ਦੋ ਚਮਕੌਰ ਦੀ ਗੜੀ 'ਚ, ਉਹਨਾਂ ਦੀ ਵੀ ਆਪਾਂ ਨੂੰ ਕੁਰਬਾਨੀ ਵੇਖਣੀ ਪੈਣੀ ਏਡੀ ਵੱਡੀ।
ਤੇ ਬਾਬਾ ਜੀ, ਇਸ ਤੋਂ ਇਲਾਵਾ ਜੇ ਗੱਲ ਕਰੀਏ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੀ ਗੱਲ ਕਰੀਏ, ਭਾਵੇਂ ਸਕੂਲ ਦੀ ਗੱਲ ਕਰ ਲਈਏ, ਕਾਲਜਾਂ ਦੀ ਗੱਲ ਕਰ ਲਈਏ, ਇਹੋ ਜਿਹੇ ਸਮਾਗਮ ਉੱਥੇ ਵੀ ਕਰਾਏ ਜਾਣਗੇ? ਕਿਉਂਕਿ ਜਿਹੜੇ ਅੱਜ ਕੱਲ੍ਹ ਦੀ ਜਿਹੜੀ ਯੂਥ ਪੀੜ੍ਹੀ ਹੈ ਉਹ ਕਿਤੇ ਨਾ ਕਿਤੇ ਇਸ ਇਤਿਹਾਸ ਨੂੰ ਲੈ ਕੇ ਜਾਣੂ ਨਹੀਂ ਹੈਗੀ।
ਦੇਖੋ, ਜਿਹੜੀ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ, ਉਹਦੇ ਸਮਾਗਮ ਤੇ ਚੱਲ ਰਹੇ ਮਾਰੋ ਮਾਰ ਚੱਲਣੇ ਆ, ਜਿਵੇਂ ਜਿਵੇਂ ਉਹ ਲਾਗੇ ਆਈ ਜਾਣੀ ਉਵੇਂ ਸਮਾਗਮ ਵਧੀ ਜਾਣੇ। ਤੇ ਜਿੰਨਾ ਆਪਾਂ ਸਮਾਗਮ ਚੰਗੇ ਬਣਾਵਾਂਗੇ, ਚੰਗੇ ਧਾਰਮਿਕ ਕੰਮ ਕਰਾਂਗੇ, ਲੋਕਾਂ ਦੇ ਵਿੱਚ ਜਿੰਨਾ ਸਾਡਾ ਸਿੱਖੀ ਦਾ ਪ੍ਰਚਾਰ ਜਾਏਗਾ, ਤੇ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿਧਾਂਤ, ਉਹਦੀ ਰਹਿਤ, ਉਹਦੀ ਮਰਯਾਦਾ, ਤੇ ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਥ ਖਾਲਸੇ ਨੂੰ ਇਨਹੀ ਕੀ ਕਿਰਪਾ ਸੇ ਸਜੇ ਹੈ ਮੈਂ ਇਨ ਮੋਹ ਸੇ ਗਰੀਬ ਕਰੇ ਕਰੋਰ ਪਰੇ ਹੈ, ਇਨ ਗਰੀਬ ਸਿੱਖਣ ਕੋ ਦਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਕਿਉਂਕਿ ਉਹਨਾਂ ਸਿਧਾਂਤਾਂ ਤੇ ਉਹਨਾਂ ਮਰਯਾਦਾ 'ਤੇ ਜਦੋਂ ਪੰਜਾਬ ਚੱਲ ਪਿਆ ਗੁਰੂ ਗੋਬਿੰਦ ਸਿੰਘ ਦੀ ਮਰਯਾਦਾ ਦੇ ਨਾਲ, ਰਹਿਤ ਦੇ ਨਾਲ, ਤੇ ਪੰਜਾਬ ਤੇ ਆਉਣ ਵਾਲੇ ਟਾਈਮ ਤੇ ਉਹੀ ਖਾਲਸਾ ਰਾਜ ਹੋਏਗਾ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦਾ ਸੀ, ਮਹਾਰਾਜਾ ਰਣਜੀਤ ਸਿੰਘ ਦਾ ਸੀ। ਜਦੋਂ ਜਾਤੀ ਵਿਤਕਰਾ ਖਤਮ ਹੋ ਗਿਆ, ਊਚ ਨੀਚ ਖਤਮ ਹੋ ਗਈ, ਤੇ ਸਾਰੇ ਸਿੱਖ ਦੇ ਨਾਲ, ਗੁਰਸਿੱਖੀ ਦੇ ਨਾਲ ਚਾਰਾਂ ਧਰਮਾਂ ਦਾ ਸਤਿਕਾਰ ਕਰਨਾ ਤੇ ਗੁਰਸਿੱਖੀ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨਾ।
ਅੱਛਾ ਬਾਬਾ ਜੀ, ਗੱਲ ਕਰੀਏ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਾਫੀ ਜਿਹੜੇ ਯਤਨ ਆ ਉਹ ਵੀ ਕੀਤੇ ਗਏ। ਜਿਹੜਾ ਮੋਹਾਲੀ ਦੇ ਗੱਲ ਕਰ ਲਈਏ ਤਾਂ ਉੱਥੇ ਵੀ ਕਾਫੀ ਲੰਬਾ ਸਮਾਂ ਮੋਰਚਾ ਚੱਲਿਆ, ਤੇ ਹੁਣ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਸਿੰਘਾਂ ਦੀ ਰਿਹਾਈ ਉਸ ਤੋਂ ਬਾਅਦ ਵੀ ਜਿਹੜੀ ਆ ਉਹ ਨਹੀਂ ਹੋਈ?
ਦੇਖੋ, ਬੰਦੀ ਸਿੰਘਾਂ ਵਾਲਾ ਬੜਾ ਵੱਡਾ ਮਸਲਾ ਹੈ। ਅੱਜ 2.5 ਸਾਲ ਤੋਂ ਉੱਤੇ ਹੋ ਗਏ ਮੋਹਾਲੀ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਾ ਬੰਦੀ ਸਿੰਘਾਂ ਦਾ ਤੇ ਕਿਉਂਕਿ ਪੰਥ ਵੀ ਬੜੀ ਚੜ੍ਹਦੀ ਕਲਾ 'ਚ, ਜਿਹੜਾ ਐਡਾ ਵੱਡਾ ਮੋਰਚਾ ਲਾਉਣਾ, ਉੱਥੇ ਦਲ ਪੰਥ ਬੈਠੇ ਘੋੜੇ ਲੈ ਕੇ ਰਹਿਣਾ, ਕਿਉਂਕਿ ਉਹ ਜਾਗਦੀ ਜ਼ਮੀਰਾਂ ਵਾਲਿਆਂ ਦਾ ਮੋਰਚਾ ਹੈ।
ਜੀ।
ਤੇ ਜਦੋਂ ਬੰਦੇ ਦੀ ਅਣਖ ਮਰ ਜਾਂਦੀ, ਜ਼ਮੀਰ ਮਰ ਜਾਂਦੀ ਏ, ਤੇ ਉਦੋਂ ਸਾਰਾ ਕੁਛ ਹੀ ਮਰ ਜਾਂਦਾ। ਉਹ ਜਾਗਦੇ ਜ਼ਮੀਰਾਂ ਵਾਲਿਆਂ ਦਾ ਮੋਰਚਾ ਹੈ, ਤਕੜੇ ਹੋ ਕੇ ਆਪਾਂ ਨੂੰ ਮੋਰਚੇ ਦਾ ਸਾਥ ਦੇਣਾ ਚਾਹੀਦਾ। ਤੇ ਹੁਣ ਤੇ ਸੁਪਰੀਮ ਕੋਰਟ ਦਾ ਆਰਡਰ ਵੀ ਆਇਆ ਵੀ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈ ਹੈ, ਬੰਦੀ ਸਿੰਘ ਵੀ ਛੱਡੇ ਜਾਣ, ਸਜ਼ਾਵਾਂ ਪੂਰੀਆਂ ਕਰੀ ਜਾਣ, ਛੱਡੀ ਜਾਣ, ਕਿਉਂਕਿ 35 35 37 37 ਸਾਲ ਸਜ਼ਾ ਹੋ ਗਈ ਹੈ। ਕਿਹੜਾ ਕਾਨੂੰਨ ਕਹਿੰਦਾ ਹੈ, ਕਿਹੜਾ ਸੰਵਿਧਾਨ ਕਹਿੰਦਾ ਹੈ? ਹੁਣ ਸਰਕਾਰਾਂ ਸੰਵਿਧਾਨ ਤੋੜ ਰਹੀ ਹੈ, ਸਰਕਾਰਾਂ ਕਾਨੂੰਨ ਤੋੜ ਰਹੀ ਹੈ। ਇਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਛੇਤੀ ਤੋਂ ਛੇਤੀ ਹੋਣੀ ਚਾਹੀਦੀ।
ਤੇ ਬਾਬਾ ਜੀ, ਲੱਗਦਾ ਨਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਦੋ ਹਿੱਸਿਆਂ 'ਚ ਵੰਡੀ ਗਈ, ਭਾਵੇਂ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਸ਼੍ਰੋਮਣੀ ਕਮੇਟੀ ਦੇ ਕਈ ਹਿੱਸਿਆਂ 'ਚ ਵੰਡੀ ਹੋਈ ਆ। ਚਲੋ ਹੁਣ ਤੇ ਤੁਸੀਂ ਦੋ ਕਹਿ ਤੇ, ਅਕਾਲੀ ਦਲ ਹੋਰ ਬੜੇ ਹੁਣ ਜਥੇਬੰਦੀ ਪੰਜਾਬ 'ਚ, ਵਾਰਸ ਪੰਜਾਬ ਦੇ ਸਿਮਰਨਜੀਤ ਸਿੰਘ ਮਾਨ ਦੀ ਜਥੇਬੰਦੀ, ਹੋਰ ਉਹਨਾਂ 'ਚੋਂ ਕਈ ਨਿਕਲੀ ਹੈ। ਕਿਉਂਕਿ ਇਹ ਗੱਲ ਇਹ ਹੈ, ਗੱਲ ਪੰਜਾਬ ਦੇ ਮੁੱਦਿਆਂ ਦੀ ਆ। ਜਿੰਨਾ ਚਿਰ ਤੱਕ ਸਰਕਾਰ ਸੱਤਾ ਖੜ੍ਹੀ ਕੋਈ ਵੀ ਕਰ ਸਕਦਾ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਹਿਸਾਬ ਦੇ ਨਾਲ ਚੱਲਣਾ ਪਏਗਾ ਨਾ ਸਾਨੂੰ। ਕਿਉਂਕਿ ਜਿਹਨੇ ਵੀ ਪੰਜਾਬ 'ਤੇ ਰਾਜ ਕਰਨਾ ਹੈ ਜਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੀ ਮਰਯਾਦਾ ਫੋਲੋ ਕਰੇ ਨਾ, ਉਹਦੀ ਰਹਿਤ 'ਚ ਚੱਲੇ। ਹੁਣ ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਜਾਤਾਂ ਦੇ ਆਧਾਰ 'ਤੇ ਆ, ਚਾਰ ਚਾਰ ਪੰਜ ਪੰਜ ਸ਼ਮਸ਼ਾਨ ਘਾਟ ਆ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਰੋਡੇ ਪਿੰਡ ਆ। ਆਪਾਂ ਕੌਮ ਦਾ ਜਰਨੈਲ ਮੰਨਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ। ਉਹਨਾਂ ਦੇ ਪਿੰਡ ਦੇ ਵਿੱਚ 8-10 ਗੁਰਦੁਆਰੇ ਜਾਤਾਂ 'ਤੇ ਆ, ਪੰਜ ਸੱਤ ਸ਼ਮਸ਼ਾਨ ਘਾਟ ਆ। ਕੀ ਕੌਮ ਦਾ ਭਲਾ ਹੋ ਸਕਦਾ? ਕਦੀ ਅੱਜ ਤੱਕ ਕਿਸੇ ਨੇ ਕੋਈ ਗੱਲ ਕੀਤੀ ਹੈ? ਕਿਉਂ ਨਹੀਂ ਕਰਦੇ? ਸਿਰਫ ਅਸੀਂ ਰਾਜਨੀਤਿਕ ਰੋਟੀਆਂ ਸੇਕ ਸਕਦੇ ਹਾਂ, ਅਸੀਂ ਕੌਮ ਦੇ ਠੇਕੇਦਾਰ ਬਣ ਸਕਦੇ ਹਾਂ। ਕੀ ਅਸੀਂ ਕੌਮ ਦਾ ਭਲਾ ਕਦੋਂ ਕਰਾਂਗੇ? ਜਦੋਂ ਸਾਰੇ ਇਕੱਠੇ ਹੋ ਗਏ ਆਪਾਂ, ਉਹੀ ਮਰਿਆਦਾ, ਇੱਕ ਪੰਗਤ, ਇੱਕ ਸੰਗਤ, ਸਾਰਾ ਕੁਝ ਇਕੱਠਾ ਜਦੋਂ ਹੋ ਗਿਆ, ਉਦੋਂ ਖਾਲਸਾ ਰਾਜ ਆ ਜਾਏਗਾ।
ਅੱਛਾ ਬਾਬਾ ਜੀ, ਮਹਿਰੋਂ ਸਾਹਿਬ ਦਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜਾ ਪਹਿਲਾਂ ਇਨਸੀਡੈਂਟ ਹੋਇਆ ਸੀ, ਇਸ ਤੋਂ ਬਾਅਦ ਮਹਿਰੋਂ ਸਾਹਿਬ ਬਾਹਰ ਚਲੇ ਗਏ ਸੀ ਤੇ ਕੱਲ੍ਹ ਫਿਰ ਇੱਕ ਬਿਆਨ ਆਇਆ ਜਿਹੜਾ ਟਰੈਕਟਰ ਵਾਲੀ ਕੁੜੀ ਦਾ ਜਿਹੜਾ ਵਿਵਾਦ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਆ, ਧੀਆਂ ਭੈਣਾਂ ਸਾਰਿਆਂ ਦੀ ਆ, ਆਪਣੀ ਇੱਜ਼ਤ ਸਾਨੂੰ ਸਾਂਭਣੀ ਚਾਹੀਦੀ ਹੈ। ਜੇ ਉਹ ਸਾਡੀ ਭੈਣ ਦੀ ਇੱਜ਼ਤ ਜਿਹਨੇ ਰੋਲੀ ਆ, ਉਹ ਬਿਲਕੁਲ ਗਲਤ ਆ। ਜੇ ਉਹ ਨੌਜਵਾਨ ਸੱਚਾ ਹੈ ਤਾਂ ਉਹ ਵੀ ਸੱਚ ਸਾਹਮਣੇ ਆ ਜਾਣਾ, ਕਿਉਂਕਿ ਪ੍ਰਸ਼ਾਸਨ ਬੜੇ ਤਕੜੇ ਲੈਵਲ ਤੇ ਕਾਰਵਾਈ ਕਰ ਰਿਹਾ, ਸਾਰਿਆਂ ਦੇ ਫੋਨ ਜ਼ਬਤ ਕੀਤੇ ਹੋਏ ਆ। ਦੇਖੋ, ਸੱਚਾਈ ਸਾਹਮਣੇ ਆਉਣੀ ਚਾਹੀਦੀ। ਜੇ ਵਾਕਈ ਉਹ ਨੌਜਵਾਨ ਗਲਤ ਆ ਤਾਂ ਉਹਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜੇ ਕਾਨੂੰਨ ਨਹੀਂ ਸਜ਼ਾ ਦੇਗਾ ਤਾਂ ਖਾਲਸਾ ਪੰਥ ਖੜਾ ਹੈ। ਪਰ ਜੇ ਉਹ ਗਲਤ ਹੋਏਗਾ, ਉਹ ਸੱਚਾਈ ਸਾਹਮਣੇ ਪ੍ਰਸ਼ਾਸਨ ਲਿਆਏਗਾ ਥੋੜੇ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਉਹ ਜਿਹੜਾ ਕਮਿਸ਼ਨ ਦੀ ਵੀ ਰਿਪੋਰਟ ਆ ਗਈ ਸਾਰੀ ਉਹਦੀ, ਕਿਉਂਕਿ ਉਹ ਸੱਚਾਈ ਸਾਹਮਣੇ ਆਉਣੀ ਜ਼ਰੂਰੀ ਹੈ। ਕਈ ਵਾਰ ਆਪਾਂ ਇੱਕਦਮ ਜਿਹੜਾ ਫੈਸਲਾ ਲੈ ਲੈਂਦੇ ਆ ਤੇ ਫਿਰ ਲੋਕ ਵੀ ਕਹਿੰਦੇ ਵੀ ਨਹੀਂ, ਨਿਹੰਗ ਸਿੰਘ ਇੱਕਦਮ ਧੱਕਾ ਕਰਦੇ ਆ, ਕਿਉਂਕਿ ਆਪਾਂ ਨੂੰ ਥੋੜਾ ਜਿਹਾ ਲੰਮਾ ਚੱਲ ਕੇ ਦੇਖਣਾ ਚਾਹੀਦਾ। 2-4 ਦਿਨ 'ਚ ਸੱਚਾਈ ਸਾਹਮਣੇ ਆ ਜਾਏਗੀ ਤੇ ਅਸੀਂ ਆਪਣੀ ਭੈਣ ਨਾਲ ਖੜੇ ਆ। ਗਊ ਗਰੀਬ ਦੀ ਰੱਖਿਆ ਕਰਨਾ ਖਾਲਸੇ ਪੰਥ ਦਾ ਧਰਮ ਹੈ। ਜੇ ਨੌਜਵਾਨ ਸੱਚਾ ਹੈ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਤੇ ਜੇ ਨੌਜਵਾਨ ਗਲਤ ਆ, ਉਹ ਤੇ ਕਾਨੂੰਨੀ ਕਾਰਵਾਈ ਹੋਵੇ, ਫਿਰ ਖਾਲਸਾ ਪੰਥ ਵੀ ਸਜ਼ਾ ਦੇ ਸਕਦਾ।
ਸੋ ਬਿਲਕੁਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਨਾਲ ਗੱਲਬਾਤ ਕੀਤੀ। ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਸਿੱਖ ਨਿਹੰਗ ਜਥੇਬੰਦੀਆਂ, ਇਹ ਹਮੇਸ਼ਾ ਹਰ ਕਿਸੇ ਦੀ ਤਿਆਰ ਦੇ ਲਈ ਤਿਆਰ ਬਰ ਤਿਆਰ ਖੜੀਆਂ, ਭਾਵੇਂ ਮਹਿਰੋਂ ਸਾਹਿਬ ਦਾ ਪਿਛਲੇ ਦਿਨੀ ਬਿਆਨ ਆਇਆ ਸੀਗਾ ਟਰੈਕਟਰ ਵਾਲੇ ਮਾਮਲੇ ਦੇ ਵਿੱਚ। ਸੋ ਬਾਬਾ ਜੀ ਦਾ ਇਹ ਕਹਿਣਾ ਅਗਰ ਮੁੰਡਾ ਦੋਸ਼ੀ ਤਾਂ ਉਹਨਾਂ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਅਗਰ ਮੁੰਡਾ ਭਾਵੇਂ ਲੜਕੀ ਸਹੀ ਹੈ ਜਾਂ ਮੁੰਡਾ ਸਹੀ ਹੈ, ਬਿਲਕੁਲ ਇਹ ਜਾਂਚ ਦਾ ਵਿਸ਼ਾ, ਜਾਂਚ ਤੋਂ ਪਤਾ ਲੱਗੂਗਾ। ਸੋ ਬਿਲਕੁਲ ਹੋਰ ਆਪਣੇ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ, city home, ਲੁਧਿਆਣਾ।